ਮੰਮੀ ਤਾਂ ਕਿਤੇ ਗਈ ਹੋਈ ਆ, ਬਾਹਲੀ ਗਰਮੀ ਹੈਗੀ। ਮੈਂ 2 ਮਿੰਟ ਜ਼ੋਰ ਨਾਲ ਹਵਾ ਲੈ ਲੈਂਦੀ ਹੈਗੀ ਏਸੀ 'ਚ ਬਹਿ ਕੇ। ਪੈ ਜਾਂਦੀ ਹੈਗੀ 2 ਮਿੰਟ, ਉਹਦਾ ਕੀ ਪਤਾ ਕਦੋਂ ਆਊਗੀ। ਜੇ ਉਹਨੂੰ ਪਤਾ ਲੱਗ ਗਿਆ ਤਾਂ ਮੈਨੂੰ ਬਾਹਲਾ ਕੁੱਟੂਗੀ। ਕੋਈ ਨਾ, 10 ਮਿੰਟ ਪੈ ਜਾਂਦੀ ਹੈ।
ਮੈਂ ਸਾਰੇ ਘਰ 'ਚ ਭਾਲ ਲਈ ਆ, ਮੈਨੂੰ ਦਿਸ ਨਹੀਂ ਰਹੀ। ਨੀ ਕੁੜੀਏ, ਨੀ ਕਿੱਥੇ ਮਰ ਗਈ? ਨੀ ਤੈਨੂੰ ਜੰਮ ਕੇ ਉਹ ਤਾਂ ਕੰਜਰ ਤੁਰ ਗਏ। ਹਾਏ ਹਾਏ, ਬੂ ਮੈਂ ਮਰ ਜਾਂ, ਸਾਰਾ ਕੰਮ ਘਰ ਦਾ ਪਿਆ ਗਾ, ਕੁਛ ਖਾਣ ਨੂੰ ਵੀ ਨਹੀਂ ਬਣਾ ਕੇ ਰੱਖਿਆ। ਫੇਰ ਕਹਿ ਦਿੰਦੇ ਕਮਜ਼ੋਰੀ ਆ ਗਈ। ਨਾ ਮੇਰੇ 'ਚ ਕਮਜ਼ੋਰੀ ਨਾ ਆਵੇ, ਇਹਨੂੰ ਤਾਂ ਆਏਂ ਆ ਕਲੈਣੀ ਨੂੰ, ਕੜਮੀ ਨੂੰ, ਕਾਲੇ ਮੂੰਹ ਵਾਲੀ ਨੂੰ, ਵੀ ਇਹ ਆਪਦੇ ਬੱਚਿਆਂ ਦੀ ਮਾਂ ਮਰ ਜੇ। ਹਾਏ ਹਾਏ, ਆਪਦੇ ਮਾਂ ਪਿਓ ਨੂੰ ਤਾਂ ਖਾ ਗਈ, ਮੈਨੂੰ ਵੀ ਖਾਣ ਨੂੰ ਫਿਰਦੀ ਆ। ਨੀ ਕਿੱਥੇ ਗਈ ਆ? ਨੀ ਕਿੱਥੇ ਮਰ ਗਈ? ਬੂ ਮੈਂ ਮਰ ਜਾਂ, ਕਿੱਧਰ ਗਈ? ਕਿਤੇ ਊਂ ਤਾਂ ਨੀ ਘਰੋਂ ਭੱਜ ਭੁੱਜ ਗਈ? ਨੀ ਨਾਨਕੀ ਨੂਨਕੀ ਨਾ ਵਗ ਜੇ। ਮੈਨੂੰ ਤਾਂ ਬੜੀ ਫਰੀ ਦੀ ਨੌਕਰ ਮਿਲੀ ਹੈਗੀ, ਛੱਡ ਨਹੀਂ ਸਕਦੀ। ਨਾ ਇਹਨੂੰ ਮਰਦਿਆਂ 'ਚ ਰੱਖਾਂ, ਨਾ ਮੈਂ ਇਹਨੂੰ ਜਿਉਂਦਿਆਂ 'ਚ ਰੱਖਾਂ। ਬੜੀ ਰੋਡੀ ਲਾ ਕੇ ਗਿਆ ਹੈਗਾ, ਕੰਜਰ ਨਾ ਹੋਵੇ ਤਾਂ। ਉਹੋ ਜਿਹੀ ਕਲੈਣੀ ਮਾਂ ਸੀ, ਜੰਮ ਕੇ ਸਿੱਟ ਗਈ ਮੇਰੇ ਵਾਸਤੇ। ਓਹੋ, ਨੀ ਕਿੱਧਰ ਗਈ ਐ? ਏਸੀ ਵਾਲੇ ਕਮਰੇ 'ਚ ਤਾਂ ਨਹੀਂ ਪਈ ਕਿਤੇ? ਮੈਂ ਜਾ ਕੇ ਤਾਂ ਦੇਖਾਂ। ਹਾਏ ਹਾਏ, ਬੂ ਕਲੈਣੀ ਦੇ ਖੁਰੜਿਆਂ ਤੇ ਮੈਲ, ਕੱਪੜਿਆਂ 'ਚ ਮੈਲ, ਬੂ ਮੇਰੇ ਬੈੱਡ ਤਾਂ ਨਹੀਂ ਗੰਦੇ ਕਰਤੇ? ਨੀ ਕਿੱਥੇ ਆ? ਹਾਏ, ਬੂ ਮੈਂ ਮਰ ਜਾਂ, ਬੂ ਏਸੀ 'ਚ ਪਈ ਆ। ਹਾਏ ਹਾਏ, ਨੀ ਕਲੈਣੀਏ, ਨੀ ਮੈਂ ਮਰ ਜਾਂ, ਖੜ ਜਾ, ਮੈਨੂੰ ਏਸੀ ਬੰਦ, ਮੈਂ ਮਰ ਜਾਂ, ਬੂ ਏਸੀ ਛੱਡ ਕੇ ਪਈ ਆ ਮਹਾਰਾਣੀ। ਹਾਏ ਹਾਏ, ਨੀ ਕਲੈਣੀਏ, ਨੀ ਕਲੈਣੀਏ, ਨੀ ਹਾਏ, ਨੀ ਏਸੀ 'ਚ, ਨੀ ਏਸੀ 'ਚ ਪਈ ਆ, ਏਸੀ 'ਚ। ਮਰਨੇ ਤੇਰੇ ਖੁਰੜਿਆਂ ਦਾ ਮੈਲ, ਤੇਰੇ ਕੱਪੜਿਆਂ ਦਾ ਮੈਲ, ਛੀ ਛੀ, ਓਹੋ, ਕਿੰਨਾ ਗੰਦਾ ਕਰਤਾ ਮੇਰਾ ਬੈੱਡ। ਚੱਲ ਚੱਲ ਚੱਲ, ਉੱਤਰ ਥੱਲੇ, ਉੱਤਰ ਥੱਲੇ। ਤੈਨੂੰ ਕਿਹਨੇ ਕਿਹਾ ਸੀਗਾ? ਹਾਏ ਹਾਏ, ਵੱਡੀ ਆਈ ਐ ਏਸੀ 'ਚ ਸੌਣ ਵਾਲੀ।
ਬਾਪੂ, ਤੁਸੀਂ ਕਿੱਥੇ ਵਗ ਗਏ? ਮੈਨੂੰ ਵੀ ਆਪਦੇ ਨਾਲ ਹੀ ਲੈ ਜਾਂਦੇ। ਬਾਪੂ, ਤੂੰ ਦੂਜਾ ਵਿਆਹ ਹੀ ਕਾਹਤੋਂ ਕਰਵਾਇਆ ਸੀ?
ਦੇਣ ਦੇ ਕੁੱਤੀ ਤੀਵੀਂ। ਨੀ ਹਾਏ ਹਾਏ, ਨੀ ਕੜਮੀਏ, ਨੀ ਕਲੈਣੀਏ, ਨੀ ਇੱਥੇ ਬੈਠੀ ਰੋਈ ਜਾਂਦੀ ਐ ਮੇਰੇ ਵਾਸਤੇ, ਨੀ ਕੰਮ ਸਾਰਾ। ਨੀ ਚੱਲ, ਚੱਲ ਖੜੀ ਹੋ, ਰੋਟੀਆਂ ਪਕਾ ਮੇਰੇ ਵਾਸਤੇ, ਮੈਨੂੰ ਬੜੀ ਭੁੱਖ ਲੱਗੀ ਪਈ ਐ। ਤੜਕੇ ਦੀਆਂ ਮੈਂ 15 ਰੋਟੀਆਂ ਖਾਧੀਆਂ ਸਾਰੀਆਂ, ਵੱਢਣ ਜੋਕਰੀ ਨਾ ਹੋਵੇ ਤਾਂ। ਹਾਏ ਹਾਏ, ਕੁੱਤੀ ਮਾਂ ਦੇ ਜੰਮੀਏ, ਖੜੀ ਹੋ ਜਾ। ਨੀ ਕਲੈਣੀਏ, ਨੀ ਕਲੈਣੀਏ, ਮੈਨੂੰ ਰੋਟੀ ਲਾਹ ਕੇ ਦੇ ਦੇ, ਮੇਰਾ ਕਾਲਜਾ ਕੁੱਸੀ ਜਾਂਦਾ। ਚੱਲ ਤੁਰ, ਤੁਰ, ਤੁਰ ਕਲੈਣੀਏ, ਰੋਟੀ ਪਕਾ ਕੇ ਦੇ ਦੇ ਮੈਨੂੰ, ਮੈਨੂੰ ਰੋਟੀ ਪਕਾ ਕੇ ਦੇ ਦੇ, ਭੁੱਖ ਲੱਗੀ ਆ ਮੈਨੂੰ। ਹਾਂ, ਚੱਲ, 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 ਰੋਟੀ ਪਕਾ ਕੇ ਦੇ। ਹਾਂ, ਚੱਲ, ਪਕਾ ਕੇ ਦੇ ਮੈਨੂੰ ਰੋਟੀ। ਵੱਡੀ ਆਈ ਐ ਇਹ, ਐ ਨਹੀਂ ਦੇਖਦੇ ਵੀ ਭੁੱਖੀ ਹੈਗੀ ਉਹ, ਤੜਕੇ ਦੀ ਥੱਕੀ ਅੱਕੀ ਬੈਠੀ ਆ ਮੈਂ।
ਜਿੰਨਾ ਆਟਾ ਗੁੰਨ ਲੈਂਦੀ ਹਾਂ ਮੈਂ ਤਾਂ, ਉਹ ਸਾਰਾ ਮੰਮੀ ਖਾ ਜਾਂਦੀ ਆ ਜਾਂ ਉਹਦੇ ਜਵਾਕ ਖਾ ਜਾਂਦੇ ਆ। ਮੈਂ ਤਾਂ ਇੰਨੀਆਂ ਪਕਾਉਂਦੀਆਂ ਰਹਿ ਜਾਂਦੀ ਹਾਂ ਤੇ ਮੈਨੂੰ ਦੋ ਰੋਟੀਆਂ ਵੀ ਨਹੀਂ ਦਿੰਦੀ ਗੀ। ਹੁਣ ਆ ਕੇ ਬੋਲਣ ਲੱਗ ਜੂਗੀ, ਰੋਟੀਆਂ ਪਕਾਤੀਆਂ ਕਿ ਨਹੀਂ? 2 ਮਿੰਟਾਂ 'ਚ ਤੈਨੂੰ ਕੌਣ ਲਾਹ ਕੇ ਦੇ ਦੂ ਥੱਬਾ ਰੋਟੀਆਂ ਦਾ? ਮੈਨੂੰ ਤਾਂ ਦੋ ਖਾਣੀਆਂ ਵੀ ਨਹੀਂ ਦਿੰਦੀਆਂ। ਹਾਏ ਵੇ ਰੱਬਾ, ਤੂੰ ਦੋ ਰੋਟੀਆਂ ਖਾਣ ਨੂੰ ਤਾਂ ਦਵਾ ਦੇ ਤੂੰ।
ਹਾਏ ਹਾਏ ਨੀ, ਹਾਏ ਹਾਏ ਨੀ ਕਲੈਣੀਏ, ਨੀ ਅੱਗ ਵੀ ਨਹੀਂ ਮਚਾਈ ਚੁੱਲ੍ਹੇ 'ਚ, ਨੀ ਤੂੰ ਰੋਟੀ ਇੱਕ ਵੀ ਨਹੀਂ ਪਕਾਈ ਹਜੇ, ਹਜੇ। ਹਾਏ ਹਾਏ ਰੱਬਾ, ਜਦੋਂ ਨੂੰ ਇਹ ਕਲੈਣੀ ਰੋਟੀਆਂ ਪਕਾਊਗੀ, ਉਦੋਂ ਨੂੰ ਤਾਂ ਮੇਰਾ ਢਿੱਡ ਵਿੱਚੋਂ ਨਿਕਲ ਕੇ ਭੱਜ ਜੂਗਾ। ਹਾਏ, ਮੈਂ ਤੈਨੂੰ ਦੱਸਾਂ, ਕੱਲ੍ਹ ਰੋਟੀਆਂ ਘੱਟ ਪਕਾਈਆਂ ਸੀਗੀਆਂ, ਅੱਜ 35 ਰੋਟੀਆਂ ਮੇਰੀਆਂ ਤੇ 35 ਰੋਟੀਆਂ, 35 35 ਮੇਰੇ ਜਵਾਕਾਂ ਦੀਆਂ ਰੋਟੀਆਂ ਹੋਣੀਆਂ ਚਾਹੀਦੀਆਂ। ਨਾਲੇ ਮੈਂ ਤੈਨੂੰ ਦੱਸ ਦਿਆਂ, ਤੇ ਜੇ ਰੋਟੀ ਨਾ ਪੂਰੀ ਹੋਈ, ਆ ਤੇਰਾ ਫੜ ਕੇ ਇੱਥੋਂ ਸਿਰ ਚੁੱਲ੍ਹੇ ਦੇ ਵਿੱਚ ਦੇ ਦੂੰਗੀ। ਪਕਾ ਦੇ ਹੁਣ ਰੋਟੀਆਂ। ਨਾਲੇ ਐਂ ਦੱਸ, ਪਤੀਲਾ ਭਰ ਕੇ ਦਾਲ ਦਾ ਰਿੰਨ੍ਹਿਆ ਕਿ ਨਹੀਂ ਰਿੰਨ੍ਹਿਆ, ਦੱਸ?
ਹਾਂ ਮਾਂ, ਰਿੰਨ੍ਹਿਆ ਗਾ।
ਪਕਾ ਫਿਰ ਰੋਟੀ। ਨਾਲੇ ਮੇਰੀ ਗੱਲ ਸੁਣ ਲੈ, ਉਦੂੰ ਵੱਧ ਇੱਕ ਵੀ ਰੋਟੀ ਨਾ ਪੱਕੇ। ਕਿੰਨੀਆਂ ਰੋਟੀਆਂ ਖਾਂਦੀ ਐ, ਬੈਠੀ ਬੈਠੀ ਚੋਰ ਵੀ ਖਾ ਜਾਂਦੀ ਐ।
ਮਾਂ, ਤੂੰ ਆਪ ਤਾਂ ਸਾਰਾ ਆਟਾ ਮੈਥੋਂ ਪਕਵਾ ਕੇ ਦੋ ਰੋਟੀਆਂ ਮੈਨੂੰ ਵੀ
ਨੀ ਚੁੱਪ ਕਰ ਜਾ, ਚੁੱਪ ਕਰ ਜਾ, ਗਲ ਮੁੱਠਾ ਦੇ ਦੂੰ ਤੇਰੇ, ਜੇ ਮੇਰੇ ਬਰਾਬਰ ਬੋਲੀ ਆ ਤਾਂ। ਮੇਰੀਆਂ ਰੋਟੀਆਂ ਪੱਕ ਜਾਣੀਆਂ ਚਾਹੀਦੀਆਂ ਨਾ ਵੱਡੀ। ਨੀ ਮੇਰੀ ਗੱਲ ਸੁਣ ਲੈ, ਬੇਹੀਆਂ ਰੋਟੀਆਂ ਮੈਂ ਜਾਂਦੀ ਛੱਡ ਕੇ ਗਈ ਸੀਗੀ ਨਾਲੇ।
ਮਾਂ, ਮੈਂ ਕੁੱਤੇ ਨੂੰ ਪਾਤੀਆਂ।
ਕੁੱਤੇ ਨੂੰ ਪਾਤੀਆਂ ਸੀ, ਹੋਰ ਰੱਜਿਆ ਜਾਂ ਨਹੀਂ ਰੱਜਿਆ? ਸੁਣ ਲੈ, ਜਿਹੜੀਆਂ ਕੁੱਤੇ ਦੀਆਂ ਰੋਟੀਆਂ ਸੀ ਕਿਤੇ ਤੂੰ ਤਾਂ ਨਹੀਂ ਖਾ ਗਈ ਆ? ਹਾਂ, ਕੁੱਤੇ ਨੂੰ ਰੋਟੀਆਂ ਪਾਈਆਂ ਜਾਂ ਨਹੀਂ ਪਾਈਆਂ? ਮੇਰੀ ਗੱਲ ਸੁਣ ਲੈ, ਕੁੱਤਾ ਵਿਚਾਰਾ ਕਿੰਨਾ ਕਮਜ਼ੋਰ ਹੋ ਗਿਆ। ਮੈਨੂੰ ਵੀ ਤੁਸੀਂ ਕੀ ਜਾਣੋਗੇ ਫਿਰ? ਜੇ ਮੈਂ ਖੂਨ ਨਾ ਨਾ ਤੁਹਾਡਾ ਪੀਤਾ, ਸਭ ਕੁਛ ਮੇਰੇ ਜਵਾਕਾਂ ਦਾ ਇੱਥੇ। ਆਹੋ, ਵੱਡੀ ਆਈ ਹੈ ਜਾਇਦਾਦ ਚੋਂ ਹਿੱਸਾ ਵੰਡਾਉਣ ਵਾਲੀ। ਤੈਨੂੰ ਜਾਇਦਾਦ ਨਾ ਕਿਤੇ, ਤੈਨੂੰ ਤਾਂ ਮੈਂ ਰੋਟੀਆਂ ਪੂਰੀਆਂ ਨਾ ਦੇਵਾਂ।
ਮੈਂ ਕਦੋਂ ਜਾਇਦਾਦ ਤੋਂ ਹਿੱਸਾ ਮੰਗਿਆ? ਮੈਂ ਤਾਂ ਦੋ ਰੋਟੀਆਂ ਹੀ ਮੰਗੀਆਂ ਗੀਆਂ। ਆਪਦੇ ਕੋਲੇ ਮੰਮੀ ਗੱਲਾਂ ਬਣਾਈ ਜਾਂਦੀ ਹੈਗੀ।
ਚੱਲ ਮੈਂ ਆ ਤਾਂ ਰੋਟੀਆਂ ਪਕਾ ਕੇ ਡੱਬਾ ਡੁੱਬਾ ਵੀ ਛੱਡਤਾ ਸਮਾਰ ਕੇ, ਜਿਹੜੀਆਂ ਮੈਂ ਦੋ ਰੋਟੀਆਂ ਲੁਕੋਈਆਂ ਹੋਈਆਂ ਹਨਾ, ਮਾਂ ਨੂੰ ਐਂ ਕਹਿ ਦੂੰਗੀ, ਮਾਂ ਮੈਂ ਨੀਰਾ ਪਾ ਕੇ ਆਈ ਹਾਂ, ਦੋ ਰੋਟੀਆਂ ਤਾਂ ਉੱਥੇ ਲੁਕੋ ਕੇ ਖਾ ਆਉਂਗੀ ਤੇ ਦੋ ਰੋਟੀਆਂ ਆਪਦੇ ਹੱਥ ਨਾਲ ਦਊਗੀ, ਦੇਖੂੰਗੀ, ਖਾ ਹੀ ਆਉਂਗੀ। ਨੀਰੇ ਦਾ ਬਹਾਨਾ ਲਾ ਕੇ ਵਗ ਜਾਂਦੀ ਹਾਂ, ਨਹੀਂ ਤਾਂ ਇਹਨੇ ਮੈਨੂੰ ਦੋ ਰੋਟੀਆਂ ਵੀ ਨਹੀਂ ਖਾਣ ਦੇਣੀਆਂ।
ਖਾ ਕੇ ਮਨ ਪੱਕਾ ਅੰਨ। ਮੇਰੀ ਗੱਲ ਸੁਣ ਲੈ, ਆ ਬੱਚਾ ਗਵਾਂਢੀਆਂ ਦਾ, ਇਹਨੂੰ ਬਿੰਦ ਝੱਟ ਖੜਿਆ ਬੱਚੇ ਨੂੰ। ਹਾਂ, ਉਹ ਵਿਚਾਰੇ ਫੜਾ ਕੇ ਗਏ ਨੇਗੇ। ਹਾਂ ਖੜਿਆ, ਹਾਂ ਖੜਿਆ ਇਹਨੂੰ। ਮੈਂ ਤੈਨੂੰ ਦੱਸ ਦਿਆਂ ਨਾਲੇ, ਜੇ ਮੈਂ ਸਖਤੀ ਨਾਲ ਪੇਸ਼ ਤੇਰੇ ਹੁਣ ਨਹੀਂ ਆਈ ਨਾ, ਚਾਂਬਲ ਨਾ ਜਾਈਂ ਕਿਤੇ, ਮੇਰੇ ਸਿਰ ਤੇ ਨਾ ਚੜ੍ਹ ਜੀਂ। ਹਾਂ ਹੋ, ਰੋਟੀ ਪਕਾਇਆ ਹੀ ਦੱਸ ਨਾ। ਮੇਰੀ ਗੱਲ ਸੁਣ, ਰੋਟੀਆਂ ਮੇਰੀਆਂ ਪਕਾਇਆ ਹੀ ਜਾਂ ਨਹੀਂ ਆਈ?
ਹਾਂ ਮਾਂ, ਪਕਾਇਆ ਹੀ ਮੈਂ।
ਪਕਾਇਆ ਹੀ ਨਾ, ਤੇ ਉਹ ਭਾਂਡਿਆਂ ਦਾ ਢੇਰ ਤੇਰੇ ਮਾਂ ਪਿਓ ਮਰੇ ਹੋਏ ਮਾਂਜਣ ਆਉਣਗੇ ਇੱਥੇ।
ਮੈਂ ਨੀਰਾ ਪਾ ਕੇ ਆਉਂਦੀ ਸੀ ਮਾਂ।
ਚੱਲ ਨੀਰਾ ਪਾਇਆ ਫਿਰ ਪਹਿਲਾਂ, ਜਾ ਉੱਡ ਜਾ ਪਰੇ, ਕਾਲੇ ਮੂੰਹ ਵਾਲੀ।
ਹਾਏ ਵੇ ਰੱਬਾ, ਦਾਲ ਦੀ ਫਾੜੀ ਵੀ ਨਹੀਂ ਲਿਖੀ ਗਈ ਰੋਟੀ ਤੇ, ਰੁੱਖੀਆਂ ਰੋਟੀਆਂ ਖਾਂਦੀ ਹੈਗੀ।
ਓਏ ਨੀਰਾ ਪਾਉਣ ਗਈ ਨੂੰ। ਮੈਂ ਤਾਂ ਸੋਚਦੀ ਸੀ ਨੀਰਾ ਪਾਉਣ ਗਈ ਹੈਗੀ, ਘੰਟਾ ਹੋ ਗਿਆ ਨੀਰਾ ਪਾਉਣ ਗਈ ਨੂੰ। ਹੈਂ, ਦੇਖ ਕੇ ਤਾਂ ਆਵਾਂ, ਨਾਲੇ ਆ ਗੁਆਂਢੀਆਂ ਦਾ ਬੱਚਾ ਫੜਾ ਕੇ ਆਉਣੀ ਆ ਤੇ ਨਾਲੇ ਮੈਂ ਦੇਖ ਕੇ ਆਉਣੀ ਹੈਗੀ ਕਿੱਧਰ ਗਈ ਹੈਗੀ। ਮੈਨੂੰ ਛੁਪ ਛੁਪ ਕੇ ਦੇਖ ਕੇ ਆਉਣ ਦੇ। ਕਾਲੇ ਮੂੰਹ ਵਾਲੀਏ, ਵੀ ਤੈਨੂੰ ਘੰਟਾ ਹੋ ਗਿਆ, ਇੱਕ ਕੰਮ ਤੇ ਤੂੰ ਘੰਟਾ ਲਾਉਣੀ ਹੈਗੀ। ਹਾਏ ਨੀ ਫੁੱਟੀ ਕਿਸਮਤ ਮੇਰੀ, ਮੇਰੇ ਕਰਮਾਂ ਦੇ ਵਿੱਚ ਸੁੱਖ ਹੀ ਹੈ ਨਹੀਂ, ਇੰਨਾ ਕੰਮ ਕੀਤਾ ਸਾਰੀ ਜ਼ਿੰਦਗੀ ਦੇ ਵਿੱਚ। ਨੀ ਹਾਂ, ਅੱਛਾ, ਹਾਏ ਹਾਏ, ਮੈਂ ਮਰ ਜਾਂ, ਨੀ ਤੂੰ ਚੋਰੀਓਂ ਰੋਟੀਆਂ ਖਾਵੇਂ। ਹਾਏ ਹਾਏ, ਉਹ ਪਤਾ ਨਹੀਂ ਕਿੰਨੀਆਂ ਕੁ ਰੋਟੀਆਂ ਖਾਂਦੀ ਐ ਇਹ, ਪਤਾ ਨਹੀਂ ਕਿੰਨਾ ਕੁ ਆਟਾ ਖਾਂਦੀ ਐ। ਮੈਂ ਵੀ ਆਖਿਆ ਆਟੇ ਦਾ ਗੱਟਾ ਰੋਜ਼ ਕਿਵੇਂ ਮੁੱਕ ਜਾਂਦਾ ਗਾ, ਆਟਾ ਤਾਂ ਸਾਰਾ ਤੂੰ ਖਾ ਜਾਨੀ ਐ। ਨੀ ਮੈਂ ਹੁਣ ਸੋਚਦੀ ਸੀ ਕਿਤੇ ਸਾਡੀ ਤੂੜੀ ਤਾਂ ਨਹੀਂ ਤੂੰ ਖਾਣ ਲੱਗ। ਨੀ ਕੰਮ ਕਰ ਲਈਦਾ ਹੁੰਦਾ ਹੈ, ਜਿਹੜਾ ਭਾਂਡਿਆਂ ਦਾ ਬਾਜ਼ਾਰ ਪਿਆਗਾ ਉਹ ਕੌਣ ਮਾਂਜੂਗਾ? ਰੋਟੀਆਂ ਖਾਂਦੀ। ਹਾਏ ਹਾਏ ਵੇ ਰੱਬਾ, ਹੁਣ ਆਹ ਰੋਟੀ ਚੱਕ ਕੇ ਖਾਏਂਗੀ ਤੂੰ? ਦੁਬਾਰੇ ਖਾ ਲੈ ਇਹ ਰੋਟੀ ਚੱਕ ਕੇ। ਪਸ਼ੂ ਤਾਂ ਦੁੱਧ ਦੇਣਗੇ ਤੇ ਤੂੰ ਕੀ ਕਰੇਂਗੀ? ਤੂੰ ਤਾਂ ਖਾ ਕੇ ਹੱਗ ਕੇ ਆਏਂਗੀ। ਨਕਾ ਕਿੱਥੋਂ ਪੱਲੇ ਪਈ ਹੈਗੀ, ਕਿੱਥੇ ਮੇਰੇ ਸਿਉਨੇ ਵਰਗੇ ਜਵਾਕ ਹੈਂ, ਵਿਚਾਰੇ 20-20 ਰੋਟੀਆਂ ਤੋਂ ਵੱਧ ਨਹੀਂ ਖਾਂਦੇ ਉਹ ਗਰੀਬ, ਤੇ ਇੱਕ ਇਹ ਆਟੇ ਦਾ ਗੱਟਾ ਤੀਜੇ ਦਿਨ ਮੁਕਾ ਕੇ ਰੱਖ ਦਿੰਦੀ ਹੈਗੀ। ਜਾ ਭੱਜ ਜਾ ਹੁਣ, ਕਾਲੀ ਜੀਭ ਵਾਲੀਏ, ਮਾਂਜ ਲੈ ਭਾਂਡੇ।
ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਹੈ? ਕਿਉਂਕਿ ਹੁਣ ਅਸੀਂ ਬਣਾਈ ਹੈ ਨਵੀਂ ਵੀਡੀਓ ਮਤੇਰ ਮਾਂ, ਤੇ ਸਟੋਰੀ ਬਣਾ ਕੇ ਪਾਉਣ ਲੱਗ ਗਏ ਆ। ਤੇ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਵੈਸੇ ਤਾਂ ਸਾਡਾ ਤਾਂ ਭੂਆ ਭਤੀਜੀ ਦਾ ਬਹੁਤ ਜ਼ਿਆਦਾ ਪਿਆਰ ਆ, ਕਿਉਂਕਿ ਮੈਂ ਤਾਂ ਆਪਦੇ ਬੱਚਿਆਂ ਵਾਂਗੂ ਰੱਖੀ ਹੋਈ ਹੈ ਤੇ ਪਾਲੀ ਹੋਈ ਹੈ। ਤੇ ਸਾਨੂੰ ਇਹ ਚੀਜ਼ ਦੇ ਵਿੱਚ ਤੁਹਾਨੂੰ ਇੱਕ ਦਿਖਾਇਆ ਵੀ ਮਤੇਰ ਮਾਂ ਕਿਵੇਂ ਦਾ ਵਰਤਾਵ ਕਰਦੀ ਹੈ ਬੱਚਿਆਂ ਦੇ ਨਾਲ, ਤੇ ਤੁਹਾਨੂੰ ਸਾਡੀ ਸਟੋਰੀ ਕਿਵੇਂ ਲੱਗਦੀ ਹੈ ਤੇ ਤੁਸੀਂ ਸਾਨੂੰ ਦੱਸਿਆ ਕਰੋ ਤੁਹਾਨੂੰ ਕਿੰਨੀ ਕੁ ਪਸੰਦ ਆਉਂਦੀ ਹੈ। ਧੰਨਵਾਦ ਜੀ, ਸਤਿ ਸ੍ਰੀ ਅਕਾਲ।